ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਅੱਜ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੀਆਂ ਕੁਝ ਮੁੱਖ ਖਬਰਾਂ ਦੇ ਵਿੱਚ। ਸਮੇਂ-ਸਮੇਂ ਦੀਆਂ ਸਰਕਾਰਾਂ ਅਤੇ ਸਰਕਾਰਾਂ ਦੇ ਆਗੂਆਂ ਨੇ ਜੋ ਆਮ ਜਨਤਾ ਨੂੰ ਭੰਬਲ ਭੂਸੇ ਵਿੱਚ ਪਾਇਆ ਹੋਇਆ ਹੈ, ਜੋ ਆਮ ਜਨਤਾ ਦੀ ਚਮੜੀ ਲਾਹੁਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ। ਜੇ ਗੱਲ ਕਰ ਲਈਏ ਕਾਂਗਰਸ ਪਾਰਟੀ ਹੋਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਵੇ, ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ, ਹਜੇ ਉਹਨਾਂ 27 ਲੋਕਾਂ ਦਾ ਸਿਵਾ ਠੰਡਾ ਵੀ ਨਹੀਂ ਹੋਇਆ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਜਤਿੰਦਰ ਜੈਨ ਅਤੇ ਮਨੀਸ਼ ਸਿਸੋਦੀਆ ਵਰਗੇ ਲੋਕਾਂ ਨਾਲ ਰਲ ਕੇ ਨਸ਼ਾ ਮੁਕਤ ਰੈਲੀ ਚਲਾਈ ਹੈ। ਗੱਲ ਕਰਦੇ ਹਾਂ ਜੀ ਜੋ Bhagwant mann ਨੇ, ਉਹਨਾਂ ਨੂੰ ਪਤਾ ਨਹੀਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੱਚਾ ਬੱਚੇ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਜੋ ਉਹਨਾਂ 27 ਲੋਕਾਂ ਦੀ ਅੰਮ੍ਰਿਤਸਰ ਦੇ ਇਲਾਕੇ ਮਜੀਠੀਆ ਦੇ ਵਿੱਚ ਸ਼ਰਾਬ ਦਾ ਸੇਵਨ ਕਰਨ ਕਰਕੇ ਮੌਤ ਹੋਈ ਹੈ, ਉਹ ਇੱਕ ਇੱਕ ਬੱਚੇ ਦੇ ਮੋਬਾਈਲ ਤੇ ਚੱਲਦਾ ਹੈ। ਹਰ ਇੱਕ ਨੌਜਵਾਨ ਬੱਚਾ, ਔਰਤ, ਹਰ ਕਿਸੇ ਨੂੰ ਉਹਦੇ ਬਾਰੇ ਪਤਾ ਹੈ। ਜੇ ਗੱਲ ਕਰਦੇ ਹਾਂ ਜੀ ਉਧਰ ਜਿਹੜੀ ਮੌਤ ਹੋਈ ਹੈ 27 ਲੋਕਾਂ ਦੀ ਸ਼ਰਾਬ ਪੀਣ ਨਾਲ, ਉੱਤੋਂ ਜਿਹੜੀ ਇਹ ਰੈਲੀ ਚਲਾਈ ਜਾ ਰਹੀ ਹੈ, ਇਹਦਾ ਕੀ ਮਤਲਬ ਕਨਸੈਪਟ ਕੀ ਨਿਕਲ ਕੇ ਆ ਰਿਹਾ ਹੈ, ਕੀ ਮਤਲਬ ਇਹਦਾ ਕੀ ਕਨਸੈਪਟ ਹੈ? ਜੇ ਫਿਰ ਗੱਲ ਕਰ ਲਈਏ ਕਿ ਉਹਨਾਂ ਨੇ ਉੱਪਰੋਂ ਕਿਹਾ Bhagwant mann ਜੀ ਨੇ ਕਿ ਜਿਹੜੇ ਲੋਕ ਮਰੇ ਨੇ ਮੈਂ ਉਹਨਾਂ ਨੂੰ 10-10 ਲੱਖ ਰੁਪਈਆ ਦਿਆਂਗਾ ਤੇ ਨਾਲ ਇੱਕ ਇੱਕ ਨੌਕਰੀ ਦਿਆਂਗਾ। ਮਤਲਬ Bhagwant mann ਜੀ ਇਹ ਕਹਿ ਰਹੇ ਨੇ ਕਿ ਨਸ਼ਾ ਮਤਲਬ ਲੋਕਾਂ ਨੂੰ ਨਸ਼ਾ ਕਰਨਾ ਚਾਹੀਦਾ ਹੈ, ਸ਼ਰਾਬ ਪੀਣੀ ਚਾਹੀਦੀ ਹੈ ਜਾਂ ਚਿੱਟਾ ਲਾਉਣਾ ਚਾਹੀਦਾ ਹੈ। ਮਤਲਬ ਕਿ ਜੇ ਉਹ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ ਤੇ ਅਸੀਂ ਮਤਲਬ ਉਹਨਾਂ ਨੂੰ ਸਰਕਾਰ ਤੋਂ ਪੈਸਾ ਲੈਣ ਵਾਸਤੇ ਜਾਂ ਕਿਸੇ ਤਰ੍ਹਾਂ ਦੀ ਨੌਕਰੀ ਜਾਂ ਮਦਦ ਲੈਣ ਵਾਸਤੇ ਸ਼ਰਾਬ ਦਾ ਸੇਵਨ ਕਰਨਾ ਚਾਹੀਦਾ ਹੈ। ਮਤਲਬ ਇਹ ਸਮਝਾਉਣਾ ਚਾਹੁੰਦੇ ਨੇ Bhagwant mann, ਤੇ ਫਿਰ ਰੈਲੀ ਕਰਨ ਦੀ ਕੀ ਜ਼ਰੂਰਤ ਹੈ? ਲੇਕਿਨ ਹੁਣ Sukhbir Badal ਨੇ ਰਗੜ ਕੇ ਰੱਖ ਦਿੱਤਾ ਹੈ Bhagwant mann ਨੂੰ। ਉਹਨਾਂ ਨੇ ਕਿਹਾ ਕਿ ਸਾਡੇ ਉੱਤੇ ਬੜੇ ਸਿਆਸਤੀ ਤੱਥ ਕੱਸੇ ਜਾਂਦੇ ਸੀ ਤੇ ਹੁਣ Bhagwant mann ਇਹ ਦੱਸਣ ਕਿ ਜੋ 27 ਲੋਕਾਂ ਦੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ, ਤੇ ਜੋ ਲੋਕ ਮਰੇ ਨੇ ਜਾਂ ਪਿੰਡਾਂ ਦੇ ਵਿੱਚ 99% ਨਸ਼ਾ ਖਤਮ ਹੋ ਗਿਆ ਹੈ, ਉਹਨਾਂ ਨੇ ਇਹ ਗੱਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਜੀ ਨੇ ਕਿ ਇਹ ਸਿਰਫ ਸਟੰਟ ਖੇਡਿਆ ਜਾ ਰਿਹਾ ਹੈ, ਇਹ ਸਟੰਟਬਾਜ਼ੀ ਹੈ, ਲੋਕਾਂ ਨੂੰ ਬੁੱਧੂ ਬਣਾ ਰਹੇ ਨੇ Bhagwant Mann. Sukhbir Badal ਦਾ ਇਹ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਲੋਕ ਹੁਣ ਸਮਝਦਾਰ ਨੇ, ਉਹਨਾਂ ਨੂੰ ਹੁਣ ਇਹ ਜੋ ਨਸ਼ਾ ਮੁਕਤ ਰੈਲੀ ਚਲਾਈ ਹੈ ਉਹਦੇ ਕਾਰਨ 99% ਲੋਕ ਸ਼ਰਾਬ ਪੀਣ ਜਾਂ ਨਸ਼ਾ ਕਰਨ ਤੋਂ ਹਟ ਗਏ ਨੇ। ਉਹ ਸਾਨੂੰ ਤਾਂ ਬੜੇ ਵਾਰ ਸਵਾਲ ਖੜਾ ਕਰਦੇ ਸੀ ਕਿ ਅਸੀਂ ਚਿੱਟਾ ਵੇਚਦੇ ਹਾਂ, ਸਾਡੇ ਉੱਤੇ ਬੜੇ ਗਲਤ ਮਤਲਬ ਲਾਉਂਦੇ ਸੀਗੇ ਇਲਜ਼ਾਮ, ਉਹਨਾਂ ਨੇ ਮਜੀਠੀਆ ਉੱਪਰ ਵੀ ਲਗਾਏ। ਲੇਕਿਨ ਹੁਣ ਉਹ ਆਪਣੀ ਸਰਕਾਰ ਵਿੱਚ ਦੱਸਣ ਕਿ ਜੋ ਹੁਣ ਹਾਲੇ ਦੇ ਵਿੱਚ ਮੌਤਾਂ ਹੋਈਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ, ਜੋ ਪਿੱਛੇ 2024 ਦੇ ਵਿੱਚ ਸੰਗਰੂਰ ਵਿੱਚ ਸ਼ਰਾਬ ਪੀਣ ਨਾਲ ਲੋਕਾਂ ਦੀਆਂ ਮੌਤਾਂ ਹੋਈਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ। ਸਾਡੇ ਉੱਤੇ ਤਾਂ ਬਹੁਤ ਹੀ ਜ਼ਿਆਦਾ ਤੱਥ ਕੱਸਦੇ ਸੀ। ਉਹਨਾਂ ਨੇ ਗੱਲ ਕੀਤੀ ਕਿ ਜਿਹੜੀ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਜੋ ਹੋਣੀਆਂ ਨੇ ਉਹਦੇ ਵਿੱਚ ਜੋ ਰੈਲੀ ਦਾ ਇਹਨਾਂ ਨੇ ਇੱਕ ਪਖੰਡ ਬਣਾਇਆ ਹੈ, ਲੁਧਿਆਣੇ ਦੇ ਵਿੱਚ ਬਹੁਤ ਵੱਡੇ ਨਸ਼ਾ ਤਸਕਰ ਬੈਠੇ ਹੋਏ ਨੇ ਜੋ ਉੱਥੇ ਆਪਣਾ ਨਸ਼ਾ ਵੇਚਦੇ ਨੇ ਤੇ ਉਹਨਾਂ ਤੱਕ ਹਜੇ ਤੱਕ ਕਿਸੇ ਤਰ੍ਹਾਂ ਦਾ ਵੀ ਹੱਥ ਨਹੀਂ ਪਿਆ। ਉਹਨਾਂ ਨੇ Bhagwant Mann ਨੂੰ ਸਿੱਧਾ ਹੀ ਕਿਹਾ ਹੈ ਕਿ ਇਹ ਸਟੰਟਬਾਜ਼ੀ ਬੰਦ ਕਰੋ, ਲੋਕ ਸਮਝਦਾਰ ਨੇ, ਲੋਕਾਂ ਨੂੰ ਇਹਦੇ ਬਾਰੇ ਪਤਾ ਹੈ ਕਿ ਜੋ ਤੁਸੀਂ ਕਰ ਰਹੇ ਹੋ ਜਾਂ ਨਸ਼ਾ ਮੁਕਤ ਰੈਲੀ ਚਲਾਉਣ ਦੀ ਆਪਣਾ ਜੋ ਤੁਸੀਂ ਜਾਰੀ ਕੀਤਾ ਹੈ, ਇਹ ਸਿਰਫ ਇੱਕ ਸਟੰਟਬਾਜ਼ੀ ਹੈ, ਇੱਕ ਦਿਖਾਵਾ ਹੈ ਜੋ ਲੋਕਾਂ ਨੂੰ ਉੱਲੂ ਬਣਾਇਆ ਜਾ ਰਿਹਾ ਹੈ। ਇਦਾਂ ਦੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਜਿਵੇਂ ਹੀ ਕੋਈ ਹੋਰ ਖਬਰ ਮਿਲਦੀ ਹੈ ਜਲਦ ਪੇਸ਼ ਹੁੰਨੇ ਹਾਂ। ਧੰਨਵਾਦ।